ਪੰਜਾਬ ਭਾਜਪਾ ਦੇ ਜਨਰਲ ਸੈਕਟਰੀ ਜਗਮੋਹਨ ਸਿੰਘ ਵੱਲੋਂ ਸੰਗਰੂਰ ਵਿਖੇ ਕੰਪਿਊਟਰ ਅਧਿਆਪਕਾਂ ਦੇ ਚੱਲ ਰਹੇ ਧਰਨੇ 'ਚ ਸ਼ਮੂਲੀਅਤ ਕਰਦਿਆਂ ਜਥੇਬੰਦੀ ਦੇ ਆਗੂਆਂ ਨਾਲ ਨਾ ਕੇਵਲ ਹਮਦਰਦੀ ਪ੍ਰਗਟ ਕੀਤੀ ਗਈ, ਬਲਕਿ ਮਰਨ ਵਰਤ ਤੇ ਬੈਠੇ ਜੋਨੀ ਸਿੰਗਲਾ ਅਤੇ ਰਣਜੀਤ ਸਿੰਘ ਦਾ ਹਾਲ ਵੀ ਜਾਣਿਆ। ਇਸ ਮੌਕੇ ਉਹਨਾਂ ਕੰਪਿਊਟਰ ਅਧਿਆਪਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਉਹਨਾਂ ਨੂੰ ਹੱਲ ਕਰਵਾਉਣ ਲਈ ਇਹ ਮਾਮਲਾ ਗਵਰਨਰ ਤੱਕ ਪਹੁੰਚਾਉਣ ਦਾ ਵਿਸ਼ਵਾਸ ਦਿਵਾਇਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਭਾਜਪਾ ਆਗੂ ਜਗਮੋਹਨ ਸਿੰਘ ਨੇ ਪੰਜਾਬ ਸਰਕਾਰ ਉੱਤੇ ਤਿੱਖੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਸਕੂਲਾਂ 'ਚ ਵਿਦਿਆਰਥੀਆਂ ਨੂੰ ਪੜ੍ਹਾਉਣ ਵਾਲੇ ਅਧਿਆਪਕ ਸਰਕਾਰ ਦੀ ਨਲਾਇਕੀ ਕਾਰਨ ਇੰਨੀ ਠੰਡ 'ਚ ਸੜਕਾਂ ਉੱਤੇ ਰੁਲਣ ਲਈ ਮਜਬੂਰ ਹਨ। ਇਸ ਮੌਕੇ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਆਗੂਆਂ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜੋਨੀ ਸਿੰਗਲਾ ਨੂੰ ਜ਼ਬਰਦਸਤੀ ਹਸਪਤਾਲ 'ਚ ਭਰਤੀ ਕਰਵਾਉਣ ਦੇ ਬਾਵਜੂਦ ਵੀ ਉਹਨਾਂ ਦਾ ਮਰਨ ਵਰਤ ਨਿਰੰਤਰ ਜਾਰੀ ਹੈ। ਆਗੂਆਂ ਨੇ ਦੱਸਿਆ ਕਿ ਜਥੇਬੰਦੀ ਵੱਲੋਂ ਸੂਬਾ ਪੱਧਰੀ ਪ੍ਰੋਗਰਾਮ ਉਲੀਕਿਆ ਗਿਆ ਹੈ ਤੇ ਉਹ ਮੰਗਾਂ ਪੂਰੀਆਂ ਹੋਣ ਤੇ ਹੀ ਮਰਨ ਵਰਤ ਅਤੇ ਲੜੀਵਾਰ ਭੁੱਖ ਹੜਤਾਲ ਨੂੰ ਸਮਾਪਤ ਕਰਨਗੇ।
ਸਰ, ਤੁਸੀਂ ਅੱਜ ਕੰਪਿਊਟਰ ਅਧਿਆਪਕਾਂ ਦੇ ਆ ਕੇ ਮਿਲਿਓ, ਕੀ ਕਹਿਣਾ ਚਾਹੋਗੇ ਤੇ ਕੀ ਇਹਨਾਂ ਨੇ ਆਪਣਾ ਦੁੱਖ ਤੁਹਾਨੂੰ ਦੱਸਿਆ?
ਦੇਖੋ, ਸਾਡੇ ਆਪਣੇ ਹੀ ਅਧਿਆਪਕ ਇਸ ਠੰਡ ਦੇ ਵਿੱਚ, ਇਸ ਜਦੋਂ ਪੂਰਾ ਆਲਮੋਸਟ ਚਾਰ ਡਿਗਰੀ ਬਾਹਰ ਟੈਂਪਰੇਚਰ ਹੈ, ਉਸ ਠੰਡ ਦੇ ਵਿੱਚ, ਔਰ ਮੈਨੂੰ ਦੱਸਿਆ ਜਾ ਰਿਹਾ ਕਿ ਸੌ ਦਿਨ ਤੋਂ ਉੱਤੇ ਇੱਥੇ ਬੈਠੇ ਨੇ। ਔਰ ਬਹੁਤ ਹੀ ਸ਼ਰਮਨਾਕ ਹੈ ਕਿ ਇਸ ਸਮਾਜ ਦੇ ਵਿੱਚ, ਜਿਸ ਦੇ ਵਿੱਚ ਵਿੱਦਿਆ ਪ੍ਰਧਾਨ ਅਸੀਂ ਸਮਾਜ ਪੰਜਾਬ ਨੂੰ ਮੰਨਦੇ ਹਾਂ, ਜਿਹਦੇ ਵਿੱਚ ਵੇਦ ਵੀ ਇੱਥੇ ਹੀ ਬਣੇ ਆ, ਗੁਰੂ ਸਾਹਿਬਾਂ ਨੇ ਗੁਰੂ ਗ੍ਰੰਥ ਸਾਹਿਬ ਵੀ ਇੱਥੇ ਰਚਿਆ, ਉੱਥੇ ਵਿੱਦਿਆ ਦਾ ਦਾਨ ਬੱਚਿਆਂ ਤੋਂ ਖੋਹ ਲਿਆ ਜਾਏ ਔਰ ਅਧਿਆਪਕ ਆਪਣੇ ਹੱਕ ਨਾ ਲੈ ਸਕਣ ਔਰ ਕੇਵਲ ਆਪਣੀਆਂ ਤਨਖਾਹਾਂ ਦੇ ਲਈ, ਆਪਣੀ ਸਰਵਿਸ ਕੰਡੀਸ਼ਨ ਦੇ ਲਈ ਜੇ ਉਹਨਾਂ ਨੂੰ ਭੁੱਖ ਹੜਤਾਲ ਤੇ ਬਹਿਣਾ ਪੈਂਦਾ ਹੈ, ਹਸਪਤਾਲਾਂ ਦੇ ਵਿੱਚ ਜੇ ਦਾਖਲ ਉਹਨਾਂ ਨੂੰ ਕੀਤਾ ਜਾਂਦਾ ਹੈ ਔਰ ਸਰਕਾਰ ਹਮਦਰਦੀ ਦੀ ਜਗ੍ਹਾ ਉਹਨਾਂ ਨਾਲ ਜ਼ਬਰਦਸਤੀ ਕਰਦੀ ਹੈ, ਤੇ ਇਸ ਤੋਂ ਬੈਡ ਲੱਕ ਪੰਜਾਬ ਦੇ ਲਈ, ਇਸ ਤੋਂ ਵਰਸਟ ਕੰਡੀਸ਼ਨ ਮੈਂ ਕਹਾਂਗਾ ਪੰਜਾਬ ਲਈ ਇਸ ਤੋਂ ਜ਼ਿਆਦਾ ਨਹੀਂ ਹੋ ਸਕਦੀ, ਕਿਉਂਕਿ ਜਿਸ ਸਮਾਜ 'ਚ ਪੜ੍ਹਾਈ ਨਹੀਂ ਹੈ, ਉਹ ਸਮਾਜ ਕਦੀ ਤਰੱਕੀ ਨਹੀਂ ਕਰ ਸਕਦਾ। ਖਾਸ ਕਰਕੇ ਜਿਹੜੀ ਫਿਊਚਰ ਦੀ ਐਜੂਕੇਸ਼ਨ ਹੈ, ਉਹ ਕੰਪਿਊਟਰ ਐਜੂਕੇਸ਼ਨ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਐਜੂਕੇਸ਼ਨ ਹੈ। ਇਹ ਜਿਹੀ ਐਡਵਾਂਸਡ ਐਜੂਕੇਸ਼ਨ ਦੇ ਅਧਿਆਪਕ ਜੇ ਅਸੀਂ ਉਹਨਾਂ ਨੂੰ ਅ, ਉਹਨਾਂ ਦੀ ਸਰਵਿਸ ਕੰਡੀਸ਼ਨਸ ਚੰਗੀ ਤਰ੍ਹਾਂ ਨਹੀਂ ਅ, ਦੇਖਭਾਲ ਕਰ ਸਕਦੇ, ਤਾਂ ਸਾਡੀ ਅ, ਅੱਗੇ ਦੀ ਜਨਰੇਸ਼ਨਸ ਕਦੀ ਪ੍ਰੋਗਰੈਸ ਨਹੀਂ ਕਰ
ਸਰ, ਤੁਹਾਡਾ ਕੀ ਯੋਗਦਾਨ ਰਹੇਗਾ ਇਹਨਾਂ 'ਚ, ਇਹਨਾਂ ਦੀਆਂ ਮੰਗਾਂ ਦੇ ਨਾਲ?
ਮੈਂ ਇਹਨਾਂ ਨੂੰ ਕਿਹਾ ਸੀ ਕਿ ਆਪਣੀ ਰਿਪਰੈਜ਼ੈਂਟੇਸ਼ਨ ਦੇ, ਮੈਂ ਗਵਰਨਰ ਸਾਹਿਬ ਨੂੰ ਜਾ ਕੇ ਮਿਲ ਕੇ ਇਹਨਾਂ ਦੀ ਪਟੀਸ਼ਨ ਉਹਨਾਂ ਨੂੰ ਜਾ ਕੇ ਉਹਨਾਂ ਕੋਲ ਰੱਖਦਾ ਹਾਂ ਔਰ ਇਹਨਾਂ ਦਾ ਪੂਰੀ ਜਾ ਕੇ ਆਪਣੇ ਵੱਲੋਂ ਇਹਨਾਂ ਦਾ ਪੱਖ ਰੱਖਾਂਗਾ ਜੀ।
ਹਾਂਜੀ, ਮੇਰਾ ਨਾਮ ਪੁਸ਼ਪਿੰਦਰਪਾਲ ਹੈ ਜੀ। ਸਾਡੇ ਸੰਗਰੂਰ ਦੇ ਜੋਨੀ ਸਿੰਗਲਾ ਜੀ, ਸੰਗਰੂਰ ਮਰਨ ਵਰਤ ਵਿੱਚ ਜੋਨੀ ਸਿੰਗਲਾ ਜੀ ਨੂੰ ਅੱਜ ਚੌਦਵਾਂ ਦਿਨ ਹੋ ਗਿਆ ਤੇ ਉਹਨਾਂ ਤੋਂ ਬਾਅਦ ਉਹਨਾਂ ਨੂੰ ਪੁਲਿਸ ਲੈ ਕੇ ਗਈ ਪਰਸੋਂ ਰਾਤ ਨੂੰ ਤੇ ਉਹਨਾਂ ਨੂੰ ਰਜਿੰਦਰਾ ਹਸਪੀਟਲ ਐਡਮਿਟ ਕਰਾਇਆ ਗਿਆ। ਉਹ ਬੜੀ ਚੜ੍ਹਦੀ ਕਲਾ ਵਿੱਚ ਨੇ, ਉਹਨਾਂ ਦੀ ਹਾਲਤ ਵੀ ਬਿਲਕੁਲ ਠੀਕ ਹੈ ਉਹਨਾਂ ਨੇ ਆਪਦਾ ਵੀਡੀਓ ਮੈਸੇਜ ਵੀ ਰਿਲੀਜ਼ ਕੀਤਾ, ਜਿਸ ਵਿੱਚ ਉਹਨਾਂ ਨੇ ਕਲੀਅਰ ਕੀਤਾ ਵੀ ਮੈਂ ਆਪਦਾ ਮਰਨ ਵਰਤ ਜਾਰੀ ਰੱਖਾਂਗਾ ਜਦ ਤੱਕ ਸਰਕਾਰ ਸਾਡੀ ਮਰਜਿੰਗ ਦੀ ਮੰਗ ਮੰਨਦੀ ਨਹੀਂ ਹੈਗੀ। ਉਸ ਤੋਂ ਬਿਨਾਂ ਮੇਰਾ ਵੀਰ ਰਣਜੀਤ ਸਿੰਘ, ਜਿਹੜਾ ਅੱਜ ਦੂਜਾ ਦਿਨ ਹੈ ਮਰਨ ਵਰਤ ਤੇ, ਇਹ ਵੀ ਪੂਰਾ ਡਟ ਕੇ ਬੈਠੇ ਹਨ। ਤੇ ਸਾਡਾ ਸਰਕਾਰ ਨੂੰ ਇਹੀ ਸੁਨੇਹਾ ਹੈ ਕਿ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਇਹ ਮਰਨ ਵਰਤ ਰੱਖਣਾ, ਅਸੀਂ ਇਹਨੂੰ ਅੰਤ ਤੱਕ ਨਿਭਾਵਾਂਗੇ। ਬਿਲਕੁਲ ਸਰਕਾਰ ਇਸ ਗੱਲ ਦੀ ਟੈਨਸ਼ਨ ਨਾ ਲਵੇ। ਇਸ ਵਾਰ ਅਸੀਂ ਬਹੁਤ ਪਰੇਸ਼ਾਨ ਹੋ ਗਏ ਇਹਨਾਂ ਨਾਲ ਮੀਟਿੰਗਾਂ ਕਰ ਕਰਕੇ, ਅਸੀਂ ਬਹੁਤ ਪਰੇਸ਼ਾਨ ਹੋ ਗਏ ਇਹਨਾਂ ਦੇ ਲਾਰੇ ਲੱਪੇ ਸੁਣ ਸੁਣ ਕੇ। ਅੱਜ ਢਾਈ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਜਿਹੜੀ ਸਰਕਾਰ ਹਰੇਕ ਗੱਲ 'ਚ ਦੋਗਲੀ ਨੀਤੀ ਵਰਤਣ ਦੀ ਕੋਸ਼ਿਸ਼ ਕਰਦੀ ਹੈ, ਅਸੀਂ ਉਹ ਸਰਕਾਰ ਦੇ ਹਰੇਕ ਉਹਨੂੰ ਨਾ ਨਕਾਰਾ ਕਰਦੇ ਹਾਂ।
ਜੇ ਸਰਕਾਰ ਨੇ ਹੁਣ ਅੱਗੇ ਗੱਲਬਾਤ ਨਾ ਤੋਰੀ, ਫਿਰ ਤੁਹਾਡਾ ਅਗਲਾ ਪ੍ਰੋਗਰਾਮ ਕੀ ਹੋਏਗਾ?
ਹਾਂਜੀ, ਸਾਡਾ ਅਗਲਾ ਪ੍ਰੋਗਰਾਮ ਜ਼ਿਲ੍ਹਿਆਂ ਵਿੱਚ ਹੈ। ਅਸੀਂ ਸਾਰੇ ਜ਼ਿਲ੍ਹਿਆਂ ਵਿੱਚ ਰੈਲੀ ਕਰ ਰਹੇ ਹਾਂ। ਇੱਕ ਹਫ਼ਤੇ ਵਿੱਚ ਇੱਕ ਸਟੇਟ ਰੈਲੀ ਕਰਨ ਦੀ ਤਿਆਰੀ ਕਰ ਰਹੇ ਹਾਂ। ਇਸ ਤੋਂ ਇਲਾਵਾ ਜੋ ਸਾਡੇ ਅੱਗੇ ਸਾਥੀ ਮਰਨ ਵਰਤ ਲਈ ਤਿਆਰ ਹੋ ਰਹੇ ਨੇ, ਬਹੁਤ ਲੰਬੀ ਲਿਸਟ ਹੈ। ਇਸ ਵਾਰ ਅਸੀਂ ਗਵਰਨਮੈਂਟ ਨਾਲ ਕੋਈ ਸਮਝੌਤਾ ਨਹੀਂ ਕਰਨਾ। ਅਸੀਂ ਇਹਨਾਂ ਦੀਆਂ ਗੱਲਾਂ 'ਚ ਆ ਕੇ ਬਹੁਤ ਨੁਕਸਾਨ ਉਠਾਇਆ, ਬਲਕਿ ਇਹਨਾਂ ਨੇ ਸਾਨੂੰ ਝਾਕੇ ਚ ਰੱਖ ਕੇ, ਡੀਏ ਦੀ ਫਾਈਲ ਦੇ ਝਾਕੇ ਚ ਰੱਖ ਕੇ ਵੀ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ, ਤੁਹਾਡਾ ਕੰਮ ਕਰ ਰਹੇ ਹਾਂ, ਉਲਟਾ ਸੀਐਸਆਰ, ਇਹ ਪੁਰਾਣੇ ਸੀਐਸਆਰ ਬਿਲਕੁਲ ਬਦਲ ਕੇ ਲਾਗੂ ਕਰਤੇ, ਜੋ ਕਿ ਸੰਵਿਧਾਨਿਕ ਤੌਰ ਤੇ ਬਿਲਕੁਲ ਸਹੀ ਨਹੀਂ ਹੈਗਾ। ਇੱਕ ਬੰਦੇ ਤੇ ਸੀਐਸਆਰ ਰੂਲ ਇੱਕੋ ਹੀ ਲੱਗਦੇ ਨੇ। ਜਾਂ ਤਾਂ ਇਹ ਸਾਨੂੰ ਪੰਜਾਬ ਗਵਰਨਮੈਂਟ ਦੇ ਮੁਲਾਜ਼ਮ ਮੰਨਣ, ਜੇ ਨਹੀਂ ਮੰਨਦੇ ਫਿਰ ਸਾਡੇ ਤੇ ਜਦੋਂ ਕੋਈ ਵੀ ਦੋਸ਼ ਲਾਣਾ ਹੁੰਦਾ ਜਾਂ ਕੋਈ ਵੀ ਨਿਯਮ ਲਾਗੂ ਕਰਨਾ ਹੁੰਦਾ, ਜਦੋਂ ਕੋਈ ਵੀ ਸਜ਼ਾ ਦੇਣੀ ਹੁੰਦੀ ਹੈ, ਉਦੋਂ ਉਹੀ ਸੀਐਸਆਰ ਮੰਨ ਲੈਂਦੇ ਨੇ, ਫਿਰ ਨਵੇਂ ਸੀਐਸਆਰ ਦੀ ਗੱਲ ਨਹੀਂ ਕਰਦੇ। ਤਾਂ ਦੋਗਲੀ ਨੀਤੀ ਹੈ ਜੀ, ਦੋਗਲਾ ਗੱਲ ਹੈ। ਹਰ ਵਾਰ ਇਹ ਆਪਦੇ ਨਵੇਂ ਨਵੇਂ ਤਰੀਕਿਆਂ ਨਾਲ ਇਸ ਗੱਲ ਨੂੰ ਪੇਸ਼ ਕਰਦੇ ਨੇ। ਅਸੀਂ ਇਹਨਾਂ ਤੋਂ ਬਹੁਤ ਇਸ ਵਾਰ ਇਹਨਾਂ ਤੋਂ ਪਰੇਸ਼ਾਨ ਆ ਤੇ ਸਾਡੇ ਲੋਕਾਂ ਤੋਂ ਵੀ ਸਾਡੀ ਅਪੀਲ ਹੈ ਵੀ ਸਾਡੀ ਮੰਗ ਕੋਈ ਗਲਤ ਨਹੀਂ ਹੈਗੀ। ਜੋ ਸਾਡੀ ਕੁਆਲੀਫਿਕੇਸ਼ਨ ਹੈ, ਅਸੀਂ ਉਸ ਹਿਸਾਬ ਨਾਲ ਬਾਕੀ ਟੀਚਰਾਂ ਦੇ ਬਰਾਬਰ ਆਪਦਾ ਹੱਕ ਮੰਗ ਰਹੇ ਹਾਂ, ਹੋਰ ਅਸੀਂ ਕੋਈ ਇਹਨਾਂ ਕੋਲੋਂ ਅਲੱਗ ਚੀਜ਼ ਨਹੀਂ ਮੰਗ ਰਹੇ।
ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਜੀ ਆਸ਼ਿਮਾ ਸ਼ਰਮਾ ਹੈ, ਮੈਂ ਪਟਿਆਲੇ ਜ਼ਿਲ੍ਹੇ ਤੋਂ ਹਾਂ।
ਕੀ ਕਹਿਣਾ ਚਾਹੋਗੇ, ਅੱਜ ਕਿੰਨੇ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਹਾਂ ਤੇ ਸਰਕਾਰ ਨਾਲ ਕੀ ਗੱਲਬਾਤ ਹੋਈ ਹੈ ਹੁਣ ਤੱਕ?
ਸਰ, ਸਾਨੂੰ ਮਰਨ ਵਰਤ ਤੇ ਬੈਠਿਆਂ ਨੂੰ ਅੱਜ ਚੌਦਾਂ ਦਿਨ ਹੋ ਗਏ। ਸਾਡੇ ਇੱਕ ਸਾਥੀ ਨੂੰ ਇਹਨਾਂ ਨੇ ਪਰਸੋਂ ਚੱਕ ਲਿਆ ਰਾਤ ਨੂੰ ਜ਼ਬਰਦਸਤੀ ਸਰਕਾਰ ਨੇ, ਪਰ ਸਾਡੇ ਸਾਥੀ ਨੇ ਆਪਣਾ ਮਰਨ ਵਰਤ ਜਾਰੀ ਰੱਖਿਆ ਹੈ ਤੇ ਸਾਡਾ ਦੂਸਰਾ ਸਾਥੀ ਰਣਜੀਤ ਸਿੰਘ ਜੀ ਅੱਜ ਦੂਸਰੇ ਦਿਨ ਮਰਨ ਵਰਤ ਤੇ ਬੈਠੇ ਹੈ। ਤੇ ਮੇਰਾ ਸਰਕਾਰ ਨੂੰ ਸਿਰਫ ਇਹੀ ਕਹਿਣਾ ਹੈ ਕਿ ਉਹ ਆਪਣੇ ਆਪ ਨੂੰ ਕ੍ਰਾਂਤਾ ਕ੍ਰਾਂਤੀਕਾਰੀ ਕਹਿੰਦੇ ਹੈ, ਪਰ ਅਸੀਂ ਉਹਨਾਂ ਨੂੰ ਇਸ ਵਾਰ ਦਿਖਾ ਦੇਣਾ ਹੈ ਕਿ ਅਸਲੀ ਕ੍ਰਾਂਤੀਕਾਰੀ ਅਸੀਂ ਹਾਂ। ਉਹਨਾਂ ਨੇ ਸਾਡਾ ਇੱਕ ਸਾਥੀ ਜ਼ਬਰਦਸਤੀ ਚੱਕ ਲਿਆ, ਪਰ ਸਾਡਾ ਦੂਸਰਾ ਸਾਥੀ ਤਿਆਰ ਹੈ। ਦੂਸਰਾ ਚੱਕ ਲੈਣ, ਤੀਸਰਾ ਤਿਆਰ ਹੈ, ਤੇ ਅਸੀਂ ਲੜੀਵਾਰ ਇਦਾਂ ਤਿਆਰ ਬੈਠੇ ਹਾਂ। ਆਪਣੇ ਬਣਦੇ ਹੱਕ ਉਹਨਾਂ ਤੋਂ ਲੈ ਕੇ ਹੀ ਰਹਾਂਗੇ, ਕਿਉਂਕਿ ਉਹਨਾਂ ਦਾ ਜਿਹੜਾ ਰਵੱਈਆ ਸਾਡੇ ਪ੍ਰਤੀ ਉਹ ਬਹੁਤ ਮਾੜਾ ਹੈ ਔਰ ਅਸੀਂ ਉਹਦੇ ਬਿਲਕੁਲ ਖਿਲਾਫ ਹਾਂ।
ਅਗਲਾ ਪ੍ਰੋਗਰਾਮ ਕੀ ਹੋਏਗਾ? ਸਰਕਾਰ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਰਹੀ?
ਸਰਕਾਰ ਸਾਡੇ ਨਾਲ ਬਿਲਕੁਲ ਗੱਲਬਾਤ ਨਹੀਂ ਕਰ ਰਹੀ। ਉਹ ਸਾਨੂੰ ਬਿਲਕੁਲ ਐਦਾਂ ਇਗਨੋਰ ਕਰ ਰਹੀ ਹੈ ਕਿ ਜਿਵੇਂ ਅਸੀਂ ਇੱਥੇ ਹੈ ਹੀ ਨਹੀਂ, ਅਸੀਂ ਐਗਜ਼ਿਸਟ ਹੀ ਨਹੀਂ ਕਰਦੇ। ਜਿਵੇਂ ਸਰ ਨੇ ਤੁਹਾਨੂੰ ਦੱਸਿਆ ਕਿ ਅਸੀਂ ਰੈਲੀਆਂ ਵੀ ਕਰਾਂਗੇ, ਧਰਨੇ ਵੀ ਕਰਾਂਗੇ, ਅਸੀਂ ਹਰ ਪੱਧਰ ਤੇ, ਸਟੇਟ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਸਾਡੇ ਪ੍ਰੋਗਰਾਮ ਕੋਈ ਨਾ ਕੋਈ ਚੱਲਦੇ ਰਹਿਣਗੇ।